ਹੇ ਪ੍ਰਾਣਨਾਥ ਗੋਬਿੰਦਾ, ਕਿਰਪਾ ਨਿਧਾਨ ਜਗਤ ਗੁਰੂ। ਸਿਰਫ ਅਰਥ, ਭਾਵੇਂ ਇਹਦੀ ਕਥਾ ਸੁਬਾ ਡਿਟੇਲ ਨਾਲ ਹੋ ਚੁੱਕੀ ਹੈ, ਤੈਨੂੰ ਸੱਚੀ ਮੁੱਚੀ ਮਹਾਰਾਜ ਸਾਡੇ ਹਿਰਦੇ ਦੀ ਅਰਦਾਸ ਬਣਾ ਦੇਣੀ ਸ਼ਲੋਕ। ਹੇ ਪ੍ਰਾਣਨਾਥ ਦਾ ਅਰਥ ਹੈ ਹੇ ਪ੍ਰਾਣਾਂ ਦੇ ਮਾਲਕ ਜੀ, ਸਾਡੇ ਪ੍ਰਾਣਾਂ ਦੇ ਸਾਈਂ ਤੁਸੀਂ ਹੋ। ਸਾਡੇ ਆਪਣੇ ਹੱਥ ਵਿੱਚ ਪ੍ਰਾਣ ਨਹੀਂ। ਜਿਹੜੇ ਅਸੀਂ ਸਾਫ਼ ਸਾਹ ਲੈ ਰਹੇ ਹਾਂ, ਸਾਹ ਲੈ ਰਹੇ ਹਾਂ, ਸਾਡੇ ਆਪਣੇ ਹੱਥ ਵਿੱਚ ਕੁਝ ਵੀ ਨਹੀਂ। ਸਤਿਗੁਰਾਂ ਨੇ ਇਸੇ ਕਰਕੇ ਗੁਰੂ ਰਾਮਦਾਸ ਜੀ ਨੇ ਬਖਸ਼ਿਸ਼ ਕੀਤੀ, ਅੰਮ੍ਰਿਤ ਬਚਨ ਹੈ, ਹਰ ਜਪਦਿਆਂ ਖਿਨ ਢਿੱਲ ਨਾ ਕੀਜੀ ਮੇਰੀ ਜਿੰਦੜੀਏ, ਮਤ ਕੇ ਜਾਪੈ ਸੋ ਆਵੈ ਕੇ ਨਾ ਆਵੈ ਰਾਮ। ਇਹਦਾ ਮਤਲਬ ਆਪਣੇ ਅਖਤਿਆਰ ਕੁਛ ਨਹੀਂ। ਸਤਿਗੁਰੂ ਕਹਿ ਰਹੇ ਨੇ ਪ੍ਰਾਣਾਂ ਦੇ ਨਾਥ, ਪ੍ਰਾਣਾਂ ਦੇ ਮਾਲਕ ਜੀ, ਧਰਤੀ ਦਾ ਆਸਰਾ ਗੋਬਿੰਦ ਜੀ, ਕਿਰਪਾ ਨਿਧਾਨ ਦਾ ਅਰਥ ਹੈ ਕਿਰਪਾ ਦੇ ਖਜ਼ਾਨੇ ਜੀ, ਜਗਤ ਗੁਰੂ। ਭਾਵੇਂ ਸਵੇਰੇ ਅਰਜ਼ ਕੀਤੀ ਸ਼ਬਦ ਇੱਥੇ ਦੱਦੇ ਨਾਲ ਹੈ, ਪਰ ਅਰਥ ਕਰਾਂਗੇ ਜਗਤ। ਪਾਠ ਹੈ ਜਗਤ ਗੁਰੂ, ਹੇ ਜਗਤ ਦੇ ਗੁਰੂ। ਅਰਥ ਇਉਂ ਕਰਾਂਗੇ, ਹੇ ਜਗਤ ਦੇ ਗੁਰੂ, ਪ੍ਰਾਣਾਂ ਦੇ ਸਾਈਂ ਜੀ, ਧਰਤੀ ਦਾ ਸਹਾਰਾ ਜੀ, ਕਿਰਪਾ ਦੇ ਖਜ਼ਾਨੇ ਵਾਹਿਗੁਰੂ ਜੀ। ਅਗਲਾ ਬਚਨ, ਹੇ ਸੰਸਾਰ ਤਾਪ ਹਰਨੈ, ਇਸ ਸੰਸਾਰ ਵਿੱਚ ਜਿਹੜਾ ਆਦ ਬਿਆਦ ਉਪਾਦ ਤਿੰਨੇ ਤਾਪ ਨੇ, ਇਹਨਾਂ ਤਿੰਨਾਂ ਤਾਪਾਂ ਨੂੰ ਹਰਨ ਵਾਲੇ, ਖਤਮ ਕਰਨ ਵਾਲੇ ਤੁਸੀਂ ਹੋ। ਸਿਰਫ ਅਜੇ ਸਿਫਤਾਂ ਹੋ ਰਹੀਆਂ ਨੇ ਵਾਹਿਗੁਰੂ ਜੀ ਦੀਆਂ, ਪਰ ਇਸ ਸ਼ਲੋਕ ਦੇ ਅਖੀਰ ਵਿੱਚ ਜਿਹੜੀ ਮੰਗ ਹੈ ਨਾ, ਮੈਂ ਕਹਾਂਗਾ ਸਤਿਗੁਰੂ ਕਿਰਪਾ ਕਰਿਓ ਹਰ ਸਿੱਖ ਉਹਦੇ ਜੀਵਨ ਵਿੱਚ ਇਹ ਦਾਤ ਦੇ ਦਿਆ ਜੀ। ਹੇ ਸੰਸਾਰ ਤਾਪ ਹਰਣੈ, ਸੰਸਾਰ ਦੇ ਦੁੱਖ ਦੂਰ ਕਰਨ ਵਾਲੇ, ਕਰੁਣਾਮੈ ਸਭ ਦੁੱਖ ਹਰੋ। ਕਰੁਣਾਮੈ ਦਾ ਅਰਥ ਹੈ ਕਿਰਪਾਲੂ, ਅਤ ਦੇ ਕਰੁਣਾ ਨਾਲ ਭਰੇ ਹੋਏ ਵਾਹਿਗੁਰੂ ਜੀ, ਇਸ ਸੰਸਾਰ ਦੇ ਸਾਰੇ ਦੁੱਖ ਦੂਰ ਕਰ ਦਿਓ, ਸਾਰਿਆਂ ਦੇ ਦੁੱਖ ਕੱਟ ਦਿਓ, ਦੁੱਖ ਹਰੋ। ਮਹਾਰਾਜ ਜੀ ਕਹਿੰਦੇ ਹੇ ਸ਼ਰਨ ਜੋਗ ਦਿਆਲਾ, ਆਪਣੀ ਸ਼ਰਨ ਵਿੱਚ ਰੱਖਣ ਵਾਲੇ ਦਿਆਲੂ ਵਾਹਿਗੁਰੂ ਜੀ, ਦੀਨਾਨਾਥ, ਗਰੀਬਾਂ ਦੇ ਸਾਈਂ ਜੀ, ਜਿਨ੍ਹਾਂ ਦਾ ਕੋਈ ਵੀ ਨਾਥ ਨਹੀਂ, ਜਿਨ੍ਹਾਂ ਦਾ ਕੋਈ ਸਾਈਂ ਨਹੀਂ, ਕੋਈ ਖਸਮ ਨਹੀਂ, ਕੋਈ ਮਾਲਕ ਨਹੀਂ, ਤੁਸੀਂ ਉਹਨਾਂ ਦੇ ਮਾਲਕ ਹੋ। ਦੀਨਾਨਾਥ ਮਇਆ ਕਰੋ, ਇਹ ਸਾਡੇ ਤੋਂ ਦਇਆ ਕਰੋ। ਮਇਆ ਕਰੋ ਦਾ ਅਰਥ ਕਿਰਪਾ ਕਰੋ, ਦਇਆ ਕਰੋ, ਤਰਸ ਕਰੋ, ਮਿਹਰ ਕਰੋ, ਫਜ਼ਲ ਕਰੋ, ਲਫ਼ਜ਼ ਜਿਹੜੇ ਮਰਜ਼ੀ ਵਰਤ ਲਈ। ਕੀ ਦਇਆ ਕਰੋ ਜੀ? ਹੁਣ ਆਖ ਤੁਕ ਹੈ ਸਰੀਰ, ਸਵਸਤ ਖੀਣ ਸਮੈ, ਅਰ ਸੁਣਿਓ, ਇਹ ਸਾਰੇ ਜੀਵਾਂ ਤੇ ਦਇਆ ਕਰ ਦਿਓ। ਜਦੋਂ ਬੰਦੇ ਦਾ ਸਰੀਰ ਬਿਲਕੁਲ ਅਰੋਗ ਹੈ, ਕੋਈ ਉਹਨੂੰ ਬਿਮਾਰੀ ਨਹੀਂ ਕਿਸੇ ਕਿਸਮ ਦੀ, ਨਾ ਅੰਦਰ ਦੀ ਨਾ ਸਰੀਰ ਦੇ ਬਾਹਰ ਦੀ, ਕੋਈ ਬਿਮਾਰੀ ਨਹੀਂ, ਉਸ ਸਵਸਤ ਅਵਸਥਾ ਦੇ ਵਿੱਚ, ਉਸ ਤੰਦਰੁਸਤੀ ਦੇ ਵਿੱਚ ਇੱਕ ਕਿਰਪਾ ਕਰਿਓ, ਇਹ ਜੀਵ ਕੁਰਾਹੇ ਨਾ ਪੈ ਜਾਏ। ਕਿਉਂਕਿ ਜੋਬਨ, ਪੈਸਾ ਤੇ ਅਰੋਗਤਾ, ਜੇ ਗੁਰੂ ਦੇ ਸ਼ਬਦ ਦਾ ਕੁੰਡਾ ਸਿਰ ਤੇ ਨਾ ਹੋਵੇ, ਬੰਦਾ ਇੱਕ ਖਿੰਨ ਵਿੱਚ ਕੁਰਾਹੇ ਪੈ ਜਾਂਦਾ ਹੈ। ਮਹਾਰਾਜ ਜੀ ਨੇ ਬਚਨ ਇੱਕ ਵਰਤਿਆ ਹੈ, ਜੋਬਨ ਧਨ ਪ੍ਰਭਤਾ ਕੈ ਮਦ ਮੈਂ ਐਨਸ ਰਹੇ ਦੀਵਾਨਾ। ਦਿਨ ਰਾਤ ਉਹ ਸੱਚੀ ਮੁੱਚੀ ਦੀਵਾਨਗੀ ਚ ਰਹਿੰਦਾ, ਹੰਕਾਰ ਚ ਹੈ। ਮਹਾਰਾਜ ਜੀ, ਇਹ ਸਾਰੀ ਦੁਨੀਆ ਤੇ ਕਿਰਪਾ ਕਰੋ। ਵੇਖੋ, ਮੇਰੀ ਬੇਨਤੀ ਹੈ ਕਿ ਇਹ ਵਾਹਿਗੁਰੂ ਜੀ, ਅਸੀਂ ਆ ਬੇਨਤੀਆਂ ਆਪਾਂ ਕਰਾਉਂਦੇ ਨੇ ਜੀ, ਭਾਈ ਸਾਹਿਬ ਕਰਨ ਜਾਂ ਆਪ ਕਰੀਏ, ਤੇ ਜਦੋਂ ਆਪਾਂ ਪਾਠ ਕਰਨੇ ਆ, ਜਿਹੜੇ ਸ਼ਬਦ ਸਤਿਗੁਰਾਂ ਨੇ ਬੇਨਤੀ ਰੂਪ ਵਿੱਚ ਕਹੇ ਨੇ, ਤੇ ਜੇ ਆਪਾਂ ਉਸੇ ਪਾਠ ਨੂੰ ਆਧਾਰ ਬਣਾ ਕੇ ਬੇਨਤੀ ਕਰੀਏ ਤੇ ਕਿੰਨੀ ਸੁਣੀ ਜਾਏ। ਵੇਖੋ, ਇੱਥੇ ਸਤਿਗੁਰੂ ਕਹਿ ਰਹੇ ਨੇ ਸਰੀਰ ਸਵਸਤ ਖੀਣ ਸਮੈ, ਜਦੋਂ ਸਰੀਰ ਅਰੋਗ ਹੋਵੇ, ਤੇ ਖੀਣ ਦਾ ਅਰਥ ਹੈ ਜਦੋਂ ਜਵਾਨੀ ਜਾ ਰਹੀ ਹੈ, ਬੁਢੇਪੇ ਨੇ ਕਮਜ਼ੋਰੀ ਪੈਦਾ ਕਰ ਦਿੱਤੀ ਹੈ। ਜਦੋਂ ਖੀਣ ਅਵਸਥਾ ਆ ਜਾਏ, ਸੱਚਮੁੱਚ ਸਰੀਰ ਜਵਾਬ ਦੇਣ ਲੱਗ ਪਏ, ਲੱਤਾਂ ਜਵਾਬ ਦੇਣ ਲੱਗ ਪੈਣ, ਕਿਉਂਕਿ ਬੁਢੇਪਾ ਆਪਣੇ ਆਪ ਵਿੱਚ ਬੜਾ ਵੱਡਾ ਰੋਗ ਹੈ। ਤੇ ਜਿਉਂ-ਜਿਉਂ ਬੰਦੇ ਤੋਂ ਹੁੰਦਾ, ਮੈਂ ਸਵੇਰੇ ਵੀ ਕਿਹਾ ਕਿ ਜਵਾਨੀ ਕਿਸੇ ਤੋਂ ਨਹੀਂ ਹਾਰਦੀ, ਜਿੱਦਣ ਵੀ ਜਵਾਨੀ ਹਾਰਦੀ ਉਦਣ ਬੁਢੇਪੇ ਤੋਂ ਹਾਰਦੀ ਹੈ। ਮਹਾਰਾਜ ਦੀ ਤੁਕ ਲਈ ਸੀ, ਜਰ ਆਈ ਜਵਾਨੀ ਹਾਰ ਗਈ ਨਾ, ਜੋਬਨ ਹਾਰਿਆ। ਤੇ ਜਦੋਂ ਜਵਾਨੀ ਹਾਰਦੀ ਹੈ ਬੁਢੇਪੇ 'ਚ, ਫਿਰ ਉਹ ਦਿਨ ਚੇਤੇ ਆਉਂਦੇ ਨੇ ਜਦੋਂ ਪਰਮਾਤਮਾ ਨੂੰ ਚੇਤੇ ਨਹੀਂ ਕੀਤਾ ਹੁੰਦਾ। ਉਂਝ ਵੈਸੇ ਬਾਬਾ ਸਾਹਿਬ ਜੀ ਦਾ ਇੱਕ ਬਚਨ ਹੈ, ਫਰੀਦ ਸਾਹਿਬ ਜੀ ਦਾ, ਉਹ ਬਚਨ ਹੈ, ਇੰਨੀ ਨਿੱਕੀ ਜੰਘੀਐ, ਆ ਜਿਹੜੀਆਂ ਲੱਤਾਂ ਨੇ ਜੀ ਪਿੰਨਣੀਆਂ, ਅਰੋਗ ਲੱਤਾਂ, ਥਲ ਡੂੰਗਰ ਭਵਿਓਮ, ਭਵਿਓਮ ਮੈਂ ਭੌਂ ਕੇ ਆਇਆ, ਘੁੰਮ ਕੇ ਆਇਆ, ਭਵ ਕੇ ਆਇਆ। ਕਹਿੰਦੇ ਜਦੋਂ ਇਹ ਲੱਤਾਂ ਬਿਲਕੁਲ ਠੀਕ ਸਨ, ਕੋਈ ਗੋਡੇ ਨਹੀਂ, ਕੋਈ ਦਰਦ ਨਹੀਂ, ਉਦੋਂ ਮੈਦਾਨੀ ਇਲਾਕੇ ਵੀ ਭੱਜ ਕੇ ਸਰ ਕੀਤੇ, ਪਹਾੜੀ ਇਲਾਕੇ ਵੀ ਕੀਤੇ, ਪਰ ਅੱਜ ਇੰਨਾ ਬੇਬਸ ਹੋ ਗਿਆ ਵਾਂ ਕਿ ਨਮਾਜ਼ ਪੜ੍ਹਨੀ ਹੈ। ਉੱਥੇ ਭਾਵੇਂ ਕਈਆਂ ਨੇ ਪਾਣੀ ਦੇ ਕੁੱਜੇ ਦੇ ਅਰਥ ਹੋਰ ਕੀਤੇ, ਤੇ ਜਿਹੜੇ ਜ਼ਿਆਦਾ ਵਿਦਵਾਨ ਨੇ ਉਹ ਹੀ ਕਰਦੇ ਨੇ ਕਿ ਇੰਨੀ ਨਿੱਕੀ ਜੰਘੀਐ ਥਲ ਡੂੰਗਰ ਭਵਿਓਮ, ਅੱਜ ਫਰੀਦਾ ਕੂਜੜਾ, ਉਹ ਕੁੱਜਾ ਜਿਹਦੇ ਚ ਨਮਾਜ਼ ਪੜ੍ਹਨ ਤੋਂ ਪਹਿਲਾਂ ਵਜ਼ੂ ਕੀਤਾ ਜਾਂਦਾ ਹੈ, ਸੈ ਕੋਹਾਂ ਥਿਓਮ, ਜਿਹੜੀਆਂ ਲੱਤਾਂ ਕਿੰਨੇ ਕਿੰਨੇ ਮੀਲ ਪਹਾੜਾਂ ਤੇ ਦੌੜ ਕੇ ਜਾਂਦੀਆਂ ਸਨ, ਅੱਜ ਥੋੜੀ ਜਿਹੀ ਦੂਰ ਪਿਆ ਹੈ ਪਾਣੀ ਦਾ ਕੁੱਜਾ, ਇੰਝ ਲੱਗਦਾ ਪਤਾ ਨਹੀਂ ਸੈਂਕੜੇ ਕੋਹ ਦੂਰ ਪਿਆ ਹੋ, ਸੈਂਕੜੇ ਕੋਹ। ਉਹਨਾਂ ਨੇ ਬੁਢੇਪੇ ਦਾ ਬੜਾ ਜ਼ਿਕਰ ਕੀਤਾ। ਮੈਂ ਖਾਸ ਕਰਕੇ ਕਹਿਣਾ ਇਹ ਮਨ ਤੋਂ ਚੋਖਾ ਤੰਗ ਕਰੇ ਨਾ, ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਤੇ ਬਾਬੇ ਫਰੀਦ ਜੀ ਦੀ ਬਾਣੀ ਪੜ੍ਹ ਲਓ ਤੇ ਥੋੜਾ ਜਿਹਾ ਟਿਕਾਣੇ ਤੇ ਆ ਜਾਂਦਾ, ਕਿਉਂਕਿ ਉਹਨਾਂ ਸਾਰਾ ਦ੍ਰਿਸ਼ ਦੱਸਿਆ ਵੀ ਆਹ ਕੁਝ ਬੰਦੇ ਦਾ ਹੈ। ਮੇਰੀ ਬੇਨਤੀ ਹੈ, ਜਦੋਂ ਸਵਸਥ ਅਵਸਥਾ ਹੈ, ਗੁਰੂ ਸਾਹਿਬ ਜੀ ਨੇ ਇੱਕ ਬਚਨ ਵੀ ਕਿਹਾ ਹੈ ਕਿ ਜਿਹੜਾ ਸਵਸਥ ਅਵਸਥਾ ਵਿੱਚ ਨਾਮ ਜਪਿਆ ਜਾਂਦਾ, ਸਵਸਥ ਅਵਸਥਾ ਹਰ ਕੀ ਸੇਵਾ, ਮਧ ਅੰਤ ਪ੍ਰਭ ਜਾਪਣ। ਧੰਨ ਗੁਰੂ ਪੰਚਮ ਪਿਤਾ ਜੀ ਦਾ ਬਚਨ। ਕਹਿੰਦੇ ਨੇ ਬੰਦਿਓ, ਐਸ ਕੀਮਤੀ ਐਨਰਜੀ ਨੂੰ ਨਾ ਗਵਾਓ। ਜਿਹੜੀ ਸੇਵਾ, ਜਿਹੜਾ ਚੌਂਕੜਾ, ਜਿਹੜੀ ਭਜਨ ਬੰਦਗੀ ਜਵਾਨੀ ਵਿੱਚ ਸਵਸਥ ਅਵਸਥਾ ਵਿੱਚ ਹੋਣੀ ਹੈ, ਉਹ ਸੇਵਾ ਨਹੀਂ ਹੋ ਸਕਦੀ ਬੁਢੇਪੇ ਵਿੱਚ। ਤੇ ਇੱਕ ਕੰਮ ਕਰੋ, ਮੱਧ ਤੇ ਅੰਤ, ਇਹਦਾ ਮਤਲਬ ਮੱਧ ਤੋਂ ਪਹਿਲਾਂ ਰੱਜ ਕੇ ਸੇਵਾ ਕਰ ਤੇ ਮੱਧ ਤੋਂ ਬਾਅਦ ਅੰਤ, ਹੁਣ ਜਿਹੜੀ ਸੇਵਾ ਕੀਤੀ ਹੈ ਤੂੰ ਵਾਹਿਗੁਰੂ ਵਾਹਿਗੁਰੂ ਜਪਿਆ ਕਰ। ਸਵਸਤ ਅਵਸਥਾ ਹਰ ਕੀ ਸੇਵਾ, ਮੱਧ ਅੰਤ ਪ੍ਰਭ ਜਾਪਣ, ਨਾਨਕ ਰੰਗ ਲੱਗਾ ਪਰਮੇਸ਼ਰ ਬਹੁੜ ਜਨਮ ਨਾ ਛਾਪਣ। ਫਿਰ ਤੈਨੂੰ ਠੱਪਾ ਨਹੀਂ ਲੱਗੇਗਾ, ਮੋਹਰ ਨਹੀਂ ਲੱਗੇਗੀ, ਤੈਨੂੰ ਦੁਬਾਰਾ ਆਉਣਾ ਪੈਣਾ। ਮੈਂ ਇਸ ਕਰਕੇ ਬੇਨਤੀ ਕੀਤੀ, ਅੱਜ ਮੈਂ ਥੋੜਾ ਰਿਪੀਟ ਤਾਂ ਕਰ ਰਿਹਾ, ਇਹ ਘੱਟੋ ਘੱਟ ਆਹ ਤੁਕ ਹੀ ਚੇਤੇ ਰੱਖ ਲਈ ਕਿ ਸਰੀਰ ਸਵਸਥ ਖੀਣ ਸਮੇਂ ਜਦੋਂ ਅਰੋਗ ਹੋਵੇ ਉਦੋਂ, ਤੇ ਜਦੋਂ ਵਾਹਿਗੁਰੂ ਜੀ ਖੀਣਤਾ ਆ ਜਾਏ, ਬੁਢੇਪਾ ਆ ਜਾਏ, ਤਾਕਤ ਚਲੀ ਜਾਏ, ਤੇ ਮੇਰੇ ਮਾਲਕ ਕਿਰਪਾ ਕਰੀ ਤੇਰਾ ਸਿਮਰਨ ਨਾ ਭੁੱਲੇ। ਬਾਬਾ ਸਾਹਿਬ ਜੀ ਦੇ ਜੀਵਨ ਵਿੱਚ ਮੈਂ ਇੱਕ ਹੋਰ ਅਰਜ਼ ਕਰਾਂ, ਬਾਬਾ ਫਰੀਦ ਸਾਹਿਬ ਜੀ ਦਾ ਜਦੋਂ ਅੰਤਲਾ ਸਮਾਂ ਆਇਆ ਨਾ ਜੀ, ਇਹ ਉਹਨਾਂ ਦਾ ਇੱਕ, ਜੇ ਕਿਸੇ ਨੇ ਪੰਜਾਬੀ ਚ ਪੜ੍ਹਨਾ ਹੋਵੇ ਇਹ ਬਾਬਾ ਫਰੀਦ ਸਾਹਿਬ ਬਾਰੇ, ਮੈਂ ਕਿਹਾ ਸੀ ਐਡਾ ਵੱਡਾ ਕੰਮ ਕਿਸੇ ਨੇ ਕੀਤਾ। ਹਾਲਾਂ ਡਾਕਟਰ ਦੀਵਾਨ ਸਿੰਘ ਉਹਨਾਂ ਦਾ ਹੈਗਾ ਬਾਬੇ ਫਰੀਦ ਸਾਹਿਬ ਜੀ ਤੇ। ਚਲੋ ਮੈਂ ਥੋੜੀਆਂ ਜਿਹੀਆਂ ਨਾ, ਇਹ ਜਿਹੜੇ ਬੰਦੇ ਸੱਚੀ ਮੁੱਚੀ ਜਿਹਨਾਂ ਬਹੁਤ ਸਟੱਡੀ ਕੀਤੀ ਹੈ, ਮੈਂ ਉਹਨਾਂ ਦੇ ਗ੍ਰੰਥਾਂ ਦੇ ਹਵਾਲਾ ਦੇਨਾ। ਆਮ ਤੌਰ ਤੇ ਸਾਨੂੰ ਕਿੱਸੇ ਮਿਲ ਜਾਣਗੇ, ਜਨਮ ਸਾਖੀਆਂ ਮਿਲ ਜਾਣ, ਬੰਦਿਆਂ ਨੇ ਮਿਹਨਤਾਂ ਕੀਤੀਆਂ। ਡਾਕਟਰ ਦੀਵਾਨ ਸਿੰਘ ਦੀ ਹੈ ਬਾਬਾ ਫਰੀਦ ਸਾਹਿਬ ਬਾਰੇ ਛੋਟੀ ਜਿਹੀ ਕਿਤਾਬ, ਪਰ ਇੱਕ ਕਿਤਾਬ ਹੈ ਗੁਰੂ ਗ੍ਰੰਥ ਸਾਹਿਬ ਵਿਚਲੇ ਬਾਬੇ ਫਰੀਦ ਦੀ ਭਾਲ। ਜਿੰਨਾ ਕੁ ਬਾਬਾ ਫਰੀਦ ਸਾਹਿਬ ਜੀ ਦੇ ਸੰਬੰਧੀ ਪ੍ਰੋਫੈਸਰ ਪ੍ਰੀਤਮ ਸਿੰਘ ਜੀ ਹੋਣਾਂ ਨੇ ਖੋਜ ਕਰਕੇ ਲਿਖ ਦਿੱਤਾ, ਕਮਾਲ ਕਰ ਦਿੱਤੀ ਉਹਨਾਂ ਨੇ। ਉਹਦੇ ਵਿੱਚ ਬਾਬਾ ਸਾਹਿਬ ਜੀ ਦੀ ਕੁਝ ਉਹ ਰਚਨਾ ਜਿਹੜੀ ਅਰਬੀ ਵਿੱਚ ਹੈ, ਕੁਝ ਉਹ ਰਚਨਾ ਜਿਹੜੀ ਫਾਰਸੀ ਵਿੱਚ ਹੈ, ਉਹਨਾਂ ਦੇ ਜੀਵਨ ਦੀਆਂ ਸਾਖੀਆਂ ਨੇ। ਹੋਰ ਸੌਖਾ ਪੜ੍ਹਨਾ ਹੋਵੇ, ਜਿਨ੍ਹਾਂ ਨੂੰ ਇਹ ਸ਼ੌਂਕ ਹੈ ਕਿ ਦਰਵੇਸ਼ੀ ਜਾਂ ਬੰਦਗੀ ਕਿਵੇਂ ਕੀਤੀ ਜਾਂਦੀ, ਬਿਲਕੁਲ ਸਰਲ ਇੱਕ ਕਿਤਾਬ ਹੈ ਦਰਵੇਸ਼ੀ ਗਾਖੜੀ, ਪ੍ਰਿੰਸੀਪਲ ਸਤਬੀਰ ਸਿੰਘ ਹੋਣਾਂ ਦੀ। ਉਹ ਬੜੀ ਸਰਲ ਜਿਹੀ ਜੀ, ਆਮ ਬੰਦੇ ਨੂੰ ਸਮਝ ਪੈ ਜਾਂਦੀ। ਉਹਦੇ ਵਿੱਚ ਉਹਨਾਂ ਇਹ ਗੱਲ ਕਹੀ ਹੈ ਕਿ ਜਦੋਂ ਅੰਤਲਾ ਸਮਾਂ ਆਇਆ ਤੇ ਬਾਬਾ ਸਾਹਿਬ ਨਮਾਜ਼ ਪੜ੍ਹਨ ਲੱਗੇ, ਖੁਦਾ ਦੀ ਇਬਾਦਤ ਜੁੜੇ। ਉਹ ਕਹਿੰਦੇ ਬੁਢੇਪਾ ਇੰਨਾ ਸੀ, ਸਰੀਰ ਕਮਜ਼ੋਰੀ ਇੰਨੀ ਸੀ ਕਿ ਸਜਦੇ ਵਿੱਚ ਗਏ ਹੋਏ ਗਸ਼ ਖਾ ਕੇ ਡਿੱਗ ਪਏ, ਲੇਟ ਗਏ, ਮਤਲਬ ਵੀ ਬੇਹੋਸ਼ ਹੋ ਗਏ। ਜਦੋਂ ਹੋਸ਼ ਆਈ ਤੇ ਪੁੱਛਦੇ ਆ, ਜੀ ਮੈਂ ਨਮਾਜ਼ ਪੜ੍ਹ ਲਈ?
ਅੱਗੋਂ ਮੁਰੀਦ ਕਹਿੰਦੇ, ਨਹੀਂ ਜੀ, ਮੁਕੰਮਲ ਨਹੀਂ ਹੋਈ। ਕਹਿਣ ਲੱਗੇ, ਲਿਆਓ ਬਰਤਨ, ਵਜ਼ੂ ਕਰਾਓ, ਮੈਂ ਨਮਾਜ਼ ਪੜ੍ਹ ਲਵਾਂ, ਮੈਂ ਆਪਣਾ ਨੇਮ ਨਿਭਾ ਲਵਾਂ, ਮੈਂ ਨਮਾਜ਼ ਪੜ੍ਹਾਂ। ਉੱਥੇ ਕਿਸੇ ਮੁਰੀਦ ਨੇ ਇਹ ਕਹਿ ਦਿੱਤਾ, ਜੀ ਹੁਣ ਆਪ ਤਾਂ ਇੰਨਾ ਸਮਾਂ ਇੰਨੇ ਸੰਯਮ ਚ ਜ਼ਿੰਦਗੀ ਜੀਏ, ਹੁਣ ਅੰਤਲਾ ਸਮਾਂ ਹੈ, ਤੁਹਾਨੂੰ ਨਮਾਜ਼ ਦੀ ਲੋੜ? ਕਹਿਣ ਲੱਗੇ, ਤੂੰ ਚੁੱਪ ਕਰ, ਇਹ ਮੈਨੂੰ ਪਤਾ ਹੈ ਤੇ ਜਾਂ ਮੇਰੇ ਖੁਦਾ ਨੂੰ ਪਤਾ ਹੈ ਮੇਰੇ ਅੰਦਰ ਦੀ ਅਵਸਥਾ ਕੀ ਹੈ, ਪਰ ਮੈਂ ਅੰਤਲੇ ਸਮੇਂ ਤੱਕ ਆਪਣਾ ਨੇਮ ਨਹੀਂ ਟੁੱਟਣ ਦੇਣਾ ਚਾਹੁੰਦਾ। ਪਿਆਰਿਓ, ਆਪਾਂ ਤਾਂ ਨਿਤਨੇਮ ਵੀ ਨਹੀਂ ਕਈ ਬੰਦੇ ਕਰਦੇ, ਬਾਕੀ ਛੱਡੋ, ਆਪਾਂ ਤਾਂ ਸਟੇਜ ਤੇ ਬੋਲਣ ਵਾਲੇ ਨਿਤਨੇਮ ਨਹੀਂ ਕਰਦੇ। ਪ੍ਰੇਮ ਹੀ ਨੇਮ ਹੁੰਦਾ ਹੈ ਤੇ ਨੇਮ ਹੀ ਪ੍ਰੇਮ ਹੁੰਦਾ ਹੈ। ਅੱਜ ਦੀ ਇਹ ਤੁਕ ਮੈਂ ਤਾਂ ਲਈਏ ਵੀ ਤੁਸੀਂ ਇੰਨੀ ਸੰਗਤ ਆ ਰਹੇ ਹੋ, ਘਰਾਂ 'ਚ ਬੈਠੇ ਸੁਣ ਰਹੇ ਹੋ, ਆ ਵਿੱਚ ਸਹਿਜ ਪਾਠ ਕਰਨ ਵਾਲੇ ਵੀ ਨਾਮ ਜਪਣ ਵਾਲੇ ਨੇ, ਤੇ ਉਹ ਵੀ ਸੱਜਣ ਹੋਣਗੇ ਜਿਨ੍ਹਾਂ ਨੇ ਕਦੀ ਜਪਜੀ ਸਾਹਿਬ ਹੀ ਨਹੀਂ ਪੜ੍ਹਿਆ। ਅਤਕਥਨੀ ਘਰਾਂ 'ਚ ਬੈਠੇ ਹੋਣਗੇ। ਘੱਟੋ ਘੱਟ ਇਸ ਤੁਕ ਨੂੰ ਅੱਜ ਅਪਣਾ ਲਈਏ, ਸੱਚੇ ਪਾਤਸ਼ਾਹ, ਭਾਵੇਂ ਜਵਾਨੀ ਹੈ, ਭਾਵੇਂ ਬਚਪਨ ਹੈ, ਭਾਵੇਂ ਬੁਢੇਪਾ ਹੋਵੇ, ਇੱਕ ਕਿਰਪਾ ਕਰਿਓ ਸਵਸਥ ਅਵਸਥਾ ਵਿੱਚ ਤੇ ਬੁਢੇਪੇ ਵਿੱਚ ਕਦੀ ਤੇਰੀ ਯਾਦ ਨਾ ਵਿਸਰੇ। ਸਰੀਰ ਸਵਸਥ ਖੀਣ ਸਮੇਂ ਸਿਮਰੰਤ ਨਾਨਕ ਰਾਮ ਦਮੋਦਰ ਮਾਧੋ ਹੈ। ਕਿ ਹੇ ਵਾਹਿਗੁਰੂ ਜੀ, ਤੁਸੀਂ ਭੁੱਲੋ ਨਾ, ਪ੍ਰਭੂ ਭੁੱਲੇ ਨਾ। ਇਹ ਸਵੇਰੇ ਅਰਜ਼ ਕੀਤੀ ਸੀ। ਇਸ ਤੋਂ ਅਗਲਾ ਸ਼ਲੋਕ, ਕਿਉਂਕਿ ਲੜੀ ਮਿਲ ਰਹੀ ਹੈ ਇਹਦੇ ਨਾਲ, ਉਹ ਹੈ ਚਰਨ ਕਮਲ ਸਰਣੰ। ਜੇ ਇਸ ਨੇਮ ਨੂੰ ਨਿਭਾਉਣਾ ਹੈ ਨਾ, ਤੇ ਤੂੰ ਇੱਕ ਕੰਮ ਕਰ, ਵਾਹਿਗੁਰੂ ਜੀ ਦੇ ਚਰਨਾਂ ਦੀ ਸ਼ਰਨ ਵੀ ਚਲਾ ਜਾ, ਜਿਹੜੇ ਕਮਲ ਵਰਗੇ ਕੋਮਲ ਨੇ। ਭਾਵਾਂ ਬਾਣੀ ਚ ਆਪ ਸਭ ਨੂੰ ਪਤਾ ਹੈ, ਚਰਨਾਂ ਦਾ ਜ਼ਿਕਰ ਬੜੀ ਵਾਰੀ ਆਉਂਦਾ ਹੈ। ਚਰਨ ਦੇ ਲਫ਼ਜ਼ੀ ਅਰਥ ਵੈਸੇ ਪੈਰ ਹੀ ਨੇ, ਪਰ ਗੁਰਬਾਣੀ ਚਰਨਾਂ ਦੀ ਵਿਆਖਿਆ ਵੀ ਦਿੰਦੀ। ਹਿਰਦੈ ਚਰਨ ਸ਼ਬਦ ਸਤਿਗੁਰ ਕੋ ਨਾਨਕ ਬਾਂਧਿਓ ਪਾਲ। ਕਹਿੰਦੇ ਜਿਹੜਾ ਵਾਰ-ਵਾਰ ਸ਼ਬਦ ਹੁੰਦਾ ਚਰਨ, ਕਹਿੰਦੇ ਨੇ ਆਪਣੇ ਹਿਰਦੇ ਵਿੱਚ ਗੁਰੂ ਦੇ ਸ਼ਬਦ ਨੂੰ ਟਿਕਾ ਲੈ, ਤੇਰੇ ਹਿਰਦੇ ਵਿੱਚ ਸ਼ਬਦ ਟਿਕ ਗਿਆ, ਸਮਝੀ ਗੁਰੂ ਕੇ ਚਰਨ ਟਿਕ ਗਏ। ਹਿਰਦੈ ਚਰਨ ਸ਼ਬਦ ਸਤਿਗੁਰ ਕੋ ਨਾਨਕ ਬਾਂਧਿਓ ਪਾਲ। ਪੱਲੇ ਬੰਨ ਲਿਆ ਨਹੀਂ, ਪਾਲ ਦਾ ਅਰਥ ਉਹ ਦੂਜਾ ਨਹੀਂ ਜਿਹੜਾ ਇਹ ਕਿਵ ਸਚਿਆਰਾ ਹੋਈ ਹੈ ਕਿਵ ਕੂੜਾ ਟੁੱਟੈ ਪਾਲੋ ਨਹੀਂ, ਇਹ ਪਾਲ ਦਾ ਅਰਥ ਪੱਲਾ। ਗੁਰੂ ਦੇ ਸ਼ਬਦ ਨੂੰ ਬੱਲੇ ਨਾਲ ਬੰਨ ਲੈ। ਤੇ ਅਗਲੀ ਗੱਲ ਠੀਕ ਹੈ, ਕਵੀ ਸੰਤੋਖ ਸਿੰਘ ਨੇ ਇੱਕ ਵਾਰੀ ਉਹਨਾਂ ਦੇ ਬਚਨ ਸੀ, ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨਾਲ ਤੁਲਨਾ ਕਰ ਰਹੇ ਸਨ ਉਹ ਕਮਲ ਦੇ ਨਾਲ, ਤੇ ਸਾਡੀ ਤਰਾਸਦੀ ਮੈਨੂੰ ਪਤਾ ਹੈ ਉਸ ਗ੍ਰੰਥ ਵਿੱਚ ਬਹੁਤ ਕੁਛ ਹੈ ਜਿਹੜਾ ਗੁਰਮਤਿ ਅਨੁਕੂਲ ਨਹੀਂ। ਇਹ ਜੋ ਸੱਜਣ ਘਰਾਂ 'ਚ ਬੈਠੇ ਸੁਣ ਰਹੇ ਹੋਣਗੇ, ਜਿਹੜੇ ਨਹੀਂ ਪਸੰਦ ਕਰਦੇ, ਹੋ ਸਕਦਾ ਉਹਨੂੰ ਗੱਲ ਨਾ ਚੰਗੀ ਲੱਗੇ, ਪਰ ਮੈਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਕਹਿਣਾ, ਕੋਈ ਸਿੱਖਾਂ ਦਾ ਵਿਦਵਾਨ ਐਸਾ ਨਹੀਂ ਜਿਹੜਾ ਭਾਈ ਸੰਤੋਖ ਸਿੰਘ ਦੀ ਹਿਸਟਰੀ ਪੜ੍ਹਨ ਤੋਂ ਬਿਨਾਂ ਅੱਗੇ ਚੱਲਿਆ ਹੋਵੇ।
ਆਧਾਰ ਸਭ ਨੇ ਬਣਾਇਆ। ਈਵਨ ਕਿ ਪ੍ਰੋਫੈਸਰ ਸਾਹਿਬ ਸਿੰਘ ਜੀ ਦੇ ਟੀਕੇ ਬਾਰੇ ਕਿਹਾ ਜਾਂਦਾ ਵੀ ਸਾਇੰਟੀਫਿਕ, ਪਰ ਜਦੋਂ ਉਹਨਾਂ ਨੇ ਬਾਬਾਣੀਆਂ ਕਹਾਣੀਆਂ 10 ਗੁਰੂ ਸਾਹਿਬਾਨਾਂ ਦਾ ਜੀਵਨ ਲਿਖਿਆ, ਉਹਨਾਂ ਨੇ ਕਵੀ ਸੰਤੋਖ ਸਿੰਘ ਨੂੰ ਕੋਟ ਕੀਤਾ ਹੋਇਆ, ਮੈਕਾਲਫ ਨੇ ਕੋਟ ਕੀਤਾ ਹੈ, ਭਾਈ ਕਾਹਨ ਸਿੰਘ ਨਾਭਾ ਜੀ ਨੇ ਕੋਟ ਕੇ। ਮੈਂ ਚਲੋ ਆਪਾਂ ਲੜੀ ਬਹੁਤ ਵੱਡੀ ਹੈ, ਸੰਪਰਦਾਇ ਵਿਦਵਾਨਤਾ ਕਰਦੀ ਕਥਾ ਨੇ ਜੀ ਉਹ, ਇਸ ਕਰਕੇ ਮੈਂ ਬੇਨਤੀ ਕਰਾਂ, ਉਹ ਕਮਲ ਦੇ ਫੁੱਲ ਨਾਲ ਤੁਲਨਾ ਦੇਈ ਗਏ ਕਿ ਕਮਲ ਦਾ ਫੁੱਲ ਨਿਰਲੇਪ ਹੈ, ਕਮਲ ਦਾ ਫੁੱਲ ਇਹ ਕੋਮਲ ਹੈ, ਕਮਲ ਦਾ ਫੁੱਲ ਸੁਗੰਧੀ ਵਾਲਾ, ਕਮਲ ਦਾ ਫੁੱਲ ਸੂਰਜ ਨੂੰ ਪਿਆਰ ਕਰਦਾ ਹੈ। ਅੱਗੇ ਜਾ ਕਹਿੰਦੇ ਆ ਤੁਲਨਾ ਤਾਂ ਜ਼ਰੂਰ ਦੇ ਦਿੱਤੀ, ਪਰ ਇਹ ਮੁਰਝਾ ਜਾਂਦਾ ਹੈ। ਵਾਹਿਗੁਰੂ ਜੀ ਦੇ ਚਰਨ ਕਮਲ ਉਹ ਨੇ ਜਿਹੜੇ ਕਦੀ ਮੁਰਝਾਉਂਦੇ ਨਹੀਂ ਹੁੰਦੇ। ਇਹ ਰਾਤ ਨੂੰ ਸਮੇਟ ਲੈਂਦਾ ਹੈ। ਵਾਹਿਗੁਰੂ ਜੀ ਦੇ ਚਰਨ ਇਹ ਨਹੀਂ ਕਿ ਰਾਤ ਨੂੰ ਬਖਸ਼ਿਸ਼ ਨਹੀਂ ਕਰਦੇ। ਇੱਥੇ ਸਤਿਗੁਰੂ ਜੀ ਕਹਿ ਰਹੇ ਨੇ ਚਰਨ ਕਮਲ ਸ਼ਰਣੰ, ਪਰਮੇਸ਼ਵਰ ਦੇ ਚਰਨ ਕਮਲਾਂ ਦੀ ਸ਼ਰਨ ਵਿੱਚ ਪੈ ਜਾ। ਤੇ ਕਿਵੇਂ ਸ਼ਰਨ ਚ ਪਈਏ ਜੀ? ਅੱਗੇ ਮਹਾਰਾਜ ਤਰੀਕਾ ਦੱਸਦੇ ਨੇ, ਰਮਣੰ ਗੋਪਾਲ ਕੀਰਤਨ ਹੈ। ਇੱਕ ਕੰਮ ਕਰ, ਰਮਣ ਦਰ ਤੇ ਤੂੰ ਰਮ ਚੇਤੇ ਕਰ, ਗੋਪਾਲ ਧਰਤੀ ਦੀ ਪਾਲਣਾ ਕਰਨ ਵਾਲਾ ਪਾਰ ਬ੍ਰਹਮ ਪਰਮੇਸ਼ਵਰ ਵਾਹਿਗੁਰੂ ਜੀ ਦਾ ਕੀਰਤਨ ਕਰ, ਇਹ ਉਹਦੀ ਸ਼ਰਨ ਵਿੱਚ ਪੈਣਾ। ਅਗਲਾ ਬਚਨ ਜੀ, ਸਾਧ ਸੰਗੇਣ ਤਰਣੰ, ਸਾਧ ਸੰਗਤ ਵਿੱਚ ਤੂੰ ਤਰ ਸਕਣਾ, ਸਾਧ ਸੰਗਤ ਤੋਂ ਬਿਨਾ ਨਹੀਂ। ਕਿਹਦੇ ਤੋਂ ਜੀ? ਮਹਾਰਾਜ ਕੇ ਨਾਨਕ ਮਹਾਸਾਗਰ ਭੈ ਦੂਤਰਹਿ, ਕਿ ਜਿਹੜਾ ਇਹ ਬਹੁਤ ਖਤਰਨਾਕ ਭਿਆਨਕ ਸਰੋਵਰ ਹੈ, ਸੰਸਾਰ ਸਮੁੰਦਰ ਹੈ, ਇਹਦੇ ਵਿੱਚੋਂ ਸਿਰਫ ਤਰਿਆ ਜਾ ਸਕਦਾ ਹੈ ਸਾਧ ਸੰਗਤ ਤੇ ਵਾਹਿਗੁਰੂ ਜੀ ਦੇ ਸ਼ਬਦ ਕੀਰਤਨ ਦੇ ਰਾਹੀਂ। ਹੁਣ ਅੱਜ ਜਿਹੜਾ ਅਗਲਾ ਬਚਨ ਆਪ ਜੀ ਸੁਣ ਰਹੇ ਹੋ, ਮੈਂ ਅੱਜ ਬਾਬਾ ਕਿਰਪਾਲ ਸਿੰਘ ਜੀ ਸੱਤੋ ਵਾਲੀ ਗਲੀ ਉਹਨਾਂ ਦਾ ਵੀ ਟੀਕਾ ਦੇਖਿਆ, ਉਹਨਾਂ ਨੇ ਇੱਕ ਸ਼ਬਦ ਹੋਰ ਵੀ ਵਰਤਿਆ, ਕਹਿਣ ਲੱਗੇ ਅਸਲ 'ਚ ਇਹ ਸ਼ਲੋਕ ਉਹ ਕਵਚ ਹੈ ਜਿਹੜਾ ਸਿੱਖ ਅਭਿਆਸ ਕਰਦਾ ਸ਼ਬਦ ਦਾ, ਇੱਥੇ ਸਰੀਰ ਦੇ ਹਰ ਅੰਗ ਦੀ ਰਖਵਾਲੀ ਕੀਤੀ ਗਈ। ਇਹ ਬਚਨ ਹੈ, ਸਿਰ ਮਸਤਕ ਰੱਖਿਆ ਪਾਰ ਬ੍ਰਹਮੰ। ਸਿਰ ਆ ਜਿਹੜਾ ਆਪਾਂ ਸੀਸ ਕਹਿੰਦੇ ਹਾਂ, ਮਸਤਕ ਦਾ ਅਰਥ ਹੈ ਮੱਥਾ, ਰੱਖਿਆ ਦਾ ਅਰਥ ਹੈ ਰਖਵਾਲੀ। ਇਸ ਸਿਰ ਅਤੇ ਮੱਥੇ ਦੀ ਰਖਵਾਲੀ, ਇਹਦੀ ਰੱਖਿਆ ਕੌਣ ਕਰਨ ਵਾਲੇ ਨੇ? ਪਾਰ ਬ੍ਰਹਮੰ, ਪਾਰ ਬ੍ਰਹਮ ਪਰਮੇਸ਼ਵਰ ਜੀ ਸਿਰ ਤੇ ਮੱਥੇ ਦੀ ਰਖਵਾਲੀ ਕਰਨ ਵਾਲੇ ਨੇ। ਤੇ ਅਗਲਾ ਬਚਨ ਥੋੜੇ ਜਿਹਾ ਆਪਾਂ ਅਰਥ ਪਹਿਲਾਂ ਕਰ ਲੈਂਦੇ, ਕਿਉਂਕਿ ਇਹ ਬੜੇ ਡੂੰਘੇ ਅਰਥ ਨੇ। ਸਿਰ ਦੀ ਵੀ ਰੱਬ, ਇੱਕ ਸਿਰ ਦੇ ਅਰਥ ਨੇ ਵੀ ਕੋਈ ਚੋਟ ਨਾ ਲੱਗੇ, ਇੱਕ ਅਰਥ ਸਿੱਧੇ ਪੰਜਾਬੀ ਚ ਕਰਾਂ, ਜਿਹਦੀ ਖੋਪੜੀ ਘੁੰਮ ਜਾਓ ਭੈੜੇ ਰਸਤੇ ਤੇ ਤੁਰ ਪੈਂਦਾ।
ਇਹ ਮੱਥੇ ਦੀਆਂ ਰਖਾਵਾਂ ਪੁੱਠੀਆਂ ਹੋਣ ਤੇ ਬੰਦਾ ਕੁਰਾਹੇ ਪੈ ਜਾਂਦਾ ਹੈ। ਜਦੋਂ ਸਮਰੱਥ ਗੁਰੂ ਮੱਥੇ ਉੱਤੇ ਵਾਹਿਗੁਰੂ ਆਪਣਾ ਹੱਥ ਦੇ ਦੇਵੇ ਤੇ ਪੁੱਠੀਆਂ ਵੀ ਸਿੱਧੀਆਂ ਹੋ ਜਾਂਦੀਆਂ। ਮੈਂ ਕੱਲ੍ਹ ਇੱਕ ਬਚਨ ਕੀਤਾ, ਸਮਰੱਥ ਗੁਰੂ ਸਿਰ ਹੱਥ ਧਰਿਓ, ਗੁਰ ਕੀਨੀ ਕਿਰਪਾ ਹਰ ਨਾਮ ਦਿਓ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਿਰ ਮਸਤਕ ਰੱਖਿਆ ਪਾਰ ਬ੍ਰਹਮੰ, ਸਿਰ ਦੀ ਮੱਥੇ ਦੀ ਰਖਵਾਲੀ ਕਰਨ ਵਾਲੇ ਪਾਰ ਬ੍ਰਹਮ ਪਰਮੇਸ਼ਵਰ ਨੇ। ਅੱਗੇ ਹਸਤ ਕਾਇਆ ਰੱਖਿਆ ਪਰਮੇਸ਼ਵਰ ਹੈ ਕਿ ਸਾਡੇ ਹੱਥਾਂ ਦੀ ਤੇ ਸਾਡੀ ਸਾਰੀ ਕਾਇਆ ਦੀ। ਮੈਂ ਫਿਰ ਬੇਨਤੀ ਕਰਾਂ, ਇੱਕ ਰੱਖਿਆ ਹੈ ਬਾਹਰੋਂ ਸੱਟ ਨਾ ਲੱਗ ਜਾਏ, ਬਿਮਾਰ ਨਾ ਹੋ ਜਾਈਏ, ਕੋਈ ਚੋਟ ਨਾ ਪਹੁੰਚੇ। ਇੱਕ ਰੱਖਿਆ ਹੈ ਇਸ ਮੱਥੇ ਨੂੰ, ਇਸ ਸਿਰ ਨੂੰ, ਇਹਨਾਂ ਹੱਥਾਂ ਨੂੰ ਤੁਸੀਂ ਕਿਰਪਾ ਕਰੋ ਵਾਸ਼ਨਾ ਤੋਂ ਵੀ ਰਖਵਾਲੀ ਕਰੋ। ਇਹ ਹੱਥ ਕਿਤੇ ਪਰਾਇਆ ਹੱਕ ਨਾ ਖਾਣ ਲੱਗ ਪੈਣ, ਇਹ ਕਾਇਆ ਕਿਤੇ ਮਾੜੇ ਰਸਤੇ ਨਾ ਚੱਲ ਪਏ। ਮੈਂ ਤਾਂ ਬੇਨਤੀ ਕੀਤੀ, ਮੈਂ ਦੋ ਅਰਥ ਕਰਕੇ ਤੁਰਾਂਗਾ। ਸਿਰ ਮਸਤਕ ਰੱਖਿਆ ਪਾਰ ਬ੍ਰਹਮ, ਹਸਤ ਕਾਇਆ ਰੱਖਿਆ ਪਰਮੇਸ਼ਵਰ ਹੈ, ਜਿਹੜਾ ਸਭ ਤੋਂ ਉੱਚੇ ਨੇ ਪਰਮ ਈਸ਼ਰ, ਉਹ ਸਾਡੀ ਕਾਇਆ ਦੀ ਤੇ ਹੱਥਾਂ ਦੀ ਰਖਵਾਲੀ ਕਰਨ ਵਾਲੇ ਨੇ। ਆਤਮ ਰੱਖਿਆ ਗੋਪਾਲ ਸੁਆਮੀ। ਹੁਣ ਆਤਮ ਦੇ ਅਰਥ ਕਈਆਂ ਨੇ ਮਨ ਕੀਤੇ ਨੇ ਜੀ, ਕਿਉਂਕਿ ਮੈਂ ਕੱਲ ਵੀ ਆਪ ਜੀ ਨੂੰ ਕਿਹਾ ਸੀ ਕਈ ਥਾਵਾਂ ਤੇ ਮਨ ਆਤਮਾ ਦੇ ਅਰਥ ਰੱਖਦਾ, ਕਿਤੇ ਸਰੀਰ ਦੇ ਅਰਥ ਰੱਖਦਾ। ਇਹਦਾ ਅਰਥ ਆਤਮ ਰੱਖਿਆ ਗੋਪਾਲ ਸੁਆਮੀ, ਸਾਨੂੰ ਆਤਮਿਕ ਤੌਰ ਤੇ ਵੀ ਸਾਡੀ ਰਖਵਾਲੀ ਕਰਨ ਵਾਲੇ ਅਕਾਲ ਪੁਰਖ ਵਾਹਿਗੁਰੂ ਜੀ ਨੇ, ਇਹ ਸਾਨੂੰ ਬਚਾਉਂਦੇ ਨੇ। ਆਤਮ ਰੱਖਿਆ ਗੋਪਾਲ ਜਿਹੜਾ ਧਰਤੀ ਦਾ ਪਾਲਣਹਾਰ ਹੈ ਤੇ ਸੁਆਮੀ ਦਾ ਅਰਥ ਹੈ ਮਾਲਕ। ਆਤਮ ਰੱਖਿਆ ਗੋਪਾਲ ਸੁਆਮੀ, ਧਨ ਜਿਹੜਾ ਸਾਡਾ ਪੈਸਾ ਹੈ, ਦੌਲਤ ਹੈ, ਧਨ ਚਰਨ ਰੱਖਿਆ ਜਗਦੀਸ਼ਰ ਹੈ। ਫਿਰ ਅਰਥ ਸੁਣਿਓ, ਕਈਆਂ ਗੁਰਮੁਖਾਂ ਨੇ ਚਰਨ ਦਾ ਅਰਥ ਪੈਰ ਕੀਤਾ, ਜਿਵੇਂ ਉੱਤੇ ਹੱਥ ਦੀ ਗੱਲ ਚੱਲਦੀ ਵੀ ਨਾ, ਹੱਥ ਦੇ ਰਖਵਾਲੇ, ਸਿਰ ਦੇ ਰਖਵਾਲੇ, ਮੱਥੇ ਦੇ ਰਖਵਾਲੇ, ਕਾਇਆਂ ਦੇ ਰਖਵਾਲੇ, ਆਤਮਾ ਦੇ ਰਖਵਾਲੇ। ਪਰ ਕੁਝ ਗੁਰਮੁਖਾਂ ਦੇ ਅਰਥ ਮੈਨੂੰ ਚੰਗੇ ਲੱਗੇ ਜੀ। ਮੇਰੇ ਚੰਗੇ ਲੱਗਣ ਦਾ ਮਤਲਬ ਇਹ ਨਹੀਂ ਕਿ ਸਭ ਨੂੰ ਚੰਗੇ ਲੱਗਣ, ਅਰਥਾਂ ਦਾ ਪਾਰਾਵਾਰ ਨਹੀਂ। ਮੈਂ ਇੱਕ ਦਿਨ ਇੱਥੇ ਸ਼ਾਇਦ ਐਡਮਿੰਟਨ ਕਥਾ ਕਰਦਾ ਕਿਹਾ ਸੀ ਜੀ, ਅਸੀਂ ਅਰਥ ਕਰ ਰਹੇ ਹਾਂ ਪਰ ਸਾਡਾ ਅਨੁਭਵ ਤੇ ਨਹੀਂ ਨਾ। ਗੁਰਬਾਣੀ ਤਾਂ ਸਾਰੀ ਅਨੁਭਵ ਹੈ, ਕਿਉਂਕਿ ਗੁਰਬਾਣੀ ਉਹ ਕਵਿਤਾ, ਉਹ ਪੋਇਟਰੀ ਨਹੀਂ ਕਿ ਲਾਇਬ੍ਰੇਰੀ 'ਚ ਬੈਠੇ ਹਾਂ ਤੇ ਕਵਿਤਾ ਦੀਆਂ ਕਿਤਾਬਾਂ ਪੜ੍ਹ ਲਈਆਂ ਤੇ ਉਦੋਂ ਬਾਅਦ ਆਪਾਂ ਕਵਿਤਾ ਲਿਖਣੀ ਸ਼ੁਰੂ ਕਰ ਦਿੱਤੀ। ਪ੍ਰੋਫੈਸਰ ਪੂਰਨ ਸਿੰਘ ਗੱਲ ਕਹਿੰਦੇ ਹੁੰਦੇ ਸਨ, ਗੁਰਬਾਣੀ ਕਾਵ ਬਨਾਮ ਦੁਨਿਆਵੀ ਕਵਿਤਾ। ਇਹ ਸੁਣਿਓ, ਉਹਦੇ ਵਿੱਚ ਉਹ ਕਹਿੰਦੇ ਸਨ ਕਿ ਆਮ ਤੌਰ ਤੇ ਕਵੀ ਵਿੱਚ ਖਿਆਲ ਜਨਮ ਲੈਂਦੇ ਨੇ, ਕਿਸੇ ਵੇਲੇ ਵੀ ਲੈ ਸਕਦੇ। ਉਹ ਕਈ ਵਾਰੀ ਲਿਖਦਾ, ਪਾੜਦਾ, ਫਿਰ ਲਿਖਦਾ, ਪਰ ਕਹਿੰਦੇ ਕਵੀ ਜਦੋਂ ਹੁਲਾਰੇ ਚ ਆਉਂਦਾ ਹੈ ਨਾ, ਉਦੋਂ ਲਿਖ ਦਿੰਦਾ, ਪਰ ਜਦੋਂ ਉਹਨੂੰ ਤੋਟਾ ਪੈਂਦਾ ਉਦੋਂ ਨਸ਼ੇ ਵੱਲ ਤੁਰ ਪੈਂਦਾ। ਤੁਸੀਂ ਬਹੁਤ ਸਾਰੇ ਸ਼ਾਇਰ ਦੇਖੇ ਹੋਣੇ ਨੇ, ਗੀਤਕਾਰ ਜਿਹੜੇ ਨੇ ਅੱਖਰ ਲਫ਼ਜ਼ ਪਰੋਣ ਦੀ ਕਮਾਲ ਕਰ ਦਿੰਦੇ ਆ, ਪਰ ਕਈ ਵਾਰੀ ਖਿਆਲ ਉੱਚਾ ਹੁੰਦਾ ਹੈ ਪਰ ਜੀਵਨ ਉੱਚਾ ਨਹੀਂ ਹੁੰਦਾ। ਖਿਆਲ ਤੇ ਜੀਵਨ 'ਚ ਬੜਾ ਫਰਕ ਹੈ। ਹਾਲਾਂਕਿ ਮੈਨੂੰ ਪਤਾ ਹੈ ਖਿਆਲ ਜੀਵਨ ਨੂੰ ਜਨਮ ਦਿੰਦਾ ਹੈ। ਕਈ ਵਾਰੀ ਬੰਦੇ ਦੇ ਜਿਹੜੇ ਖਿਆਲ ਨਹੀਂ ਸੁਣਾਉਣ ਵਾਲੇ ਬਹੁਤ ਉੱਚੇ ਆ, ਪਰ ਪ੍ਰੈਕਟੀਕਲ ਤੌਰ ਤੇ ਇੰਨਾ ਜੀਵਨ ਉੱਚਾ ਨਹੀਂ ਹੁੰਦਾ। ਜਿਵੇਂ ਸਤਿਗੁਰੂ ਕੇ ਪਿਆਰੇ ਸਿੱਖ ਭਾਈ ਗੁਰਦਾਸ ਸਾਹਿਬ ਕਹਿੰਦੇ ਆ ਕਿ ਕਾਂ, ਕਬੂਤਰ, ਚਿੜੀ, ਇਹਨਾਂ ਤੋਂ ਸਭ ਤੋਂ ਉੱਚੀ ਉਡਾਰੀ ਜਿਹੜੀ ਮਾਰਦੀ ਇੱਲ ਮਾਰਦੀ। ਇੱਲ ਉੱਚੀ ਹੈ ਪਰ ਸੁਰਤ ਥੋੜਾ ਉੱਚੀ ਹੈ। ਜਿੰਨਾ ਮਰਜੀ ਅਸਮਾਨ 'ਚ ਇੱਲ ਉੱਡੀ ਜਾਏ, ਪਰ ਅਖੀਰ ਤੇ ਇੰਨੀ ਉੱਚੀ ਉੱਡ ਕੇ ਵੀ ਉਹਦੀ ਨਜ਼ਰ ਮਰੇ ਹੋਏ ਪਸ਼ੂ ਦੇ ਪਿੰਜਰ ਤੇ ਹੈ। ਕਈ ਵਾਰੀ ਚੇਤੇ ਰੱਖੋ, ਲਿਖਣ ਵਾਲੇ ਲਿਖਾਰੀ ਖਿਆਲਾਂ ਕਰਕੇ ਬਹੁਤ ਉੱਚੀ ਸ਼ਬਦਾਵਲੀ ਵਰਤ ਜਾਂਦੇ ਆ, ਪਰ ਬਿਰਤੀ ਉਹਨਾਂ ਦੀ ਇੱਲ ਵਰਗੀ ਹੁੰਦੀ, ਫਸੇ ਉਹ ਵਾਸ਼ਨਾ ਵਿੱਚ ਹੀ ਹੁੰਦੇ ਆ। ਮੈਂ ਚਲੋ ਕਿਸੇ ਦਾ ਜ਼ਿਕਰ ਨਹੀਂ ਕਰਨਾ, ਬੜੇ ਬੜੇ ਰਾਈਟਰ ਜਿਹੜੇ ਨੇ ਜਿਨ੍ਹਾਂ ਨੂੰ ਲੋਕੀ ਪੰਜਾਬੀ 'ਚ ਪੜ੍ਹਦੇ ਆ, ਇਹ ਚਲੋ ਸੁਭਾਅ ਹੈ ਸਾਡਾ ਜੀ ਸਭ ਨੂੰ ਪੜ੍ਹਨਾ, ਉਹ ਸਾਰੀ ਸਾਰੀ ਰਾਤ ਸਿਗਰਟਾਂ ਪੀ ਪੀ ਕੇ ਲਿਖਦੇ ਹੁੰਦੇ ਸਨ, ਲੋਕੀ ਕੋਟ ਕਰਦੇ ਉਹਨਾਂ ਨੂੰ। ਮੈਂ ਤਾਂ ਬੇਨਤੀ ਕਰਾਂਗਾ, ਪ੍ਰੋਫੈਸਰ ਸਾਹਿਬ ਕਹਿੰਦੇ ਆ ਉਹਨਾਂ ਨੂੰ ਤੋਟਾ ਪੈਂਦਾ ਸ਼ਬਦਾਂ ਦਾ, ਪਰ ਉਹਨਾਂ ਕੋਲ ਰੂਹਾਨੀਅਤ ਨਹੀਂ, ਬੌਧਿਕ ਗਿਆਨ ਹੈ, ਪਰ ਕਹਿੰਦੇ ਨੇ ਗੁਰਬਾਣੀ ਦੇ ਉਚਾਰਨ ਕਰਤਾ ਬਾਣੀ ਉਚਾਰਨ ਕਰਦੇ ਆ, ਇਹਨਾਂ ਨੂੰ ਤੋਟਾ ਕਦੇ ਨਹੀਂ ਪੈਂਦਾ, ਕਿਉਂਕਿ ਉਸ ਸੋਮੇ ਨਾਲ ਜੁੜੇ ਨੇ ਜਿੱਥੇ ਦਰਿਆ ਸਦਾ ਚੱਲਦਾ ਰਹਿੰਦਾ।